Students, welcome. ਜਿਵੇਂ ਕਿ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਅਸੀਂ ਸੂਖਮ ਅਧਿਆਪਨ ਦਾ ਅਰਥ, ਪਰਿਭਾਸ਼ਾਵਾਂ, ਕਿਹੜੇ ਕਿਹੜੇ ਸਟੈਪਸ ਉਹਦੇ ਵਿੱਚ ਕੀਤੇ ਜਾਂਦੇ ਆ, ਮੈਰਿਟਸ ਵਗੈਰਾ, ਡੀਮੈਰਿਟਸ, ਸਾਰਾ ਕੁਝ ਕੀਤਾ ਸੀ। ਤੇ ਹੁਣ ਇਸ ਵੀਡੀਓ ਦੇ ਵਿੱਚ ਅਸੀਂ ਇਕੱਲੇ ਇਕੱਲੇ ਕੌਸ਼ਲ ਬਾਰੇ ਗੱਲ ਕਰਾਂਗੇ। ਇਸ ਵੀਡੀਓ ਦੇ ਵਿੱਚ ਅਸੀਂ ਸਿਰਫ ਇੱਕ ਹੀ ਕੌਸ਼ਲ ਡਿਸਕਸ ਕਰਾਂਗੇ, ਜਿਹੜਾ ਹੈ ਜਾਣ ਪਛਾਣ ਜਾਂ ਪਾਠ ਪ੍ਰਸਤਾਵਨਾ ਕੌਸ਼ਲ। ਮਤਲਬ ਕਿ ਜਦੋਂ ਅਸੀਂ ਪਾਠ ਨੂੰ ਆਰੰਭ ਕਰਨਾ ਹੁੰਦਾ, ਇੰਟਰੋਡਿਊਸ ਕਰਾਉਣਾ ਹੁੰਦਾ, ਪਾਠ ਨਾਲ ਸੰਬੰਧਿਤ ਜਾਣ ਪਛਾਣ ਕਰਾਉਣੀ ਹੁੰਦੀ ਹੈ, ਉਦੋਂ ਕਿਸ ਤਰੀਕੇ ਦੇ ਨਾਲ ਅਸੀਂ ਲੈਸਨ ਪਲਾਨ ਤਿਆਰ ਕਰਨਾ ਹੈ, ਮੀਨਸ ਜਿਹੜੀ ਸੂਖਮ ਪਾਠ ਯੋਜਨਾ ਉਹ ਬਣਾਉਣੀ ਹੈ। ਜਮਾਤ ਵਿੱਚ ਦਾਖਲ ਹੋ ਕੇ ਉਪਚਾਰਿਕ ਕੰਮ ਤੋਂ ਮਗਰੋਂ ਅਧਿਆਪਕ ਦਾ ਕੀ ਯਤਨ ਹੁੰਦਾ ਹੈ ਕਿ ਵਿਦਿਆਰਥੀਆਂ ਨੂੰ ਪੜ੍ਹਾਏ ਜਾਣ ਵਾਲੇ ਵਿਸ਼ੇ ਨਾਲ ਜੋੜਿਆ ਜਾਵੇ। ਦੇਖੋ, ਅਧਿਆਪਕ ਹੈ, ਜਮਾਤ ਦੇ ਵਿੱਚ ਦਾਖਲ ਹੁੰਦਾ, ਕੋਈ ਬੱਚਿਆਂ ਦੀ ਹਾਜ਼ਰੀ ਲਗਾਉਣੀ ਹੈ, ਕੋਈ ਹੋਰ ਕੰਮ ਹੁੰਦਾ, ਤਾਂ ਉਹਨੂੰ ਕਰਨ ਤੋਂ ਬਾਅਦ ਉਹਨੇ ਕੀ ਦੇਖਣਾ ਹੁੰਦਾ? ਪੜ੍ਹਾਉਣ ਦੇ ਲਈ ਕਿਵੇਂ ਕਿਵੇਂ ਪੜ੍ਹਾਉਣਾ ਹੈ, ਕਿਵੇਂ ਬੱਚਿਆਂ ਨੂੰ ਪਾਠ ਦੇ ਨਾਲ ਜੋੜਨਾ ਹੈ, ਵਿਸ਼ੇ ਦੇ ਨਾਲ ਜੋੜਨਾ ਹੈ ਜਿਹੜਾ ਕਿ ਪੜ੍ਹਾਉਣਾ ਹੈ। ਅਤੇ ਜਿਹੜੀ ਪਾਠ ਪ੍ਰਸਤਾਵਨਾ ਹੈ, ਮੀਨਸ ਇਹ ਸਕਿੱਲ ਹੈ, ਇੰਨੀ ਸਹਿਜ ਅਤੇ ਅਸਰਦਾਈ ਹੋਣੀ ਚਾਹੀਦੀ ਹੈ ਕਿ ਵਿਦਿਆਰਥੀ ਰੁਚੀ ਵਿਖਾਉਂਦੇ ਹੋਏ ਮਾਨਸਿਕ ਤੌਰ 'ਤੇ ਵਿਸ਼ੇ ਦੇ ਨਾਲ ਜੁੜ ਜਾਣ, ਮੀਨਸ ਕਿ ਉਹਨਾਂ ਨੂੰ ਜਿਹੜਾ ਇੰਟਰਸਟ ਹੈ ਉਹਦੇ ਵਿੱਚ ਉਹ ਪੈਦਾ ਹੋ ਜੇ। ਹੁਣ ਕੌਸ਼ਲ ਦਾ ਮਤਲਬ ਕੀ ਹੁੰਦਾ? ਪਾਠ ਪ੍ਰਸਤਾਵਨਾ ਕੌਸ਼ਲ ਦਾ ਮਤਲਬ ਕੀ ਹੈ ਕਿ ਅਧਿਆਪਕ ਰਾਹੀਂ ਨਵਾਂ ਪਾਠ ਆਰੰਭ ਕਰਨ ਦੇ ਲਈ, ਮੀਨਸ ਜਦੋਂ ਅਧਿਆਪਕ ਨੇ ਨਵਾਂ ਪਾਠ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰਨਾ ਹੈ, ਤਾਂ ਉਹਦੇ ਲਈ ਸ਼ਾਬਦਿਕ ਅਤੇ ਅਸ਼ਾਬਦਿਕ ਵਿਵਹਾਰ, ਜਿਹਨੂੰ ਅਸੀਂ ਕਹਿੰਦੇ ਵਰਬਲ ਅਤੇ ਨੋਨ ਵਰਬਲ, ਮਦਦਗਾਰ ਸਮੱਗਰੀ ਦਾ ਇਸਤੇਮਾਲ, ਮੀਨਸ ਕਿਹੜੀ ਸਮੱਗਰੀ ਇਸਤੇਮਾਲ ਕਰਨੀ ਹੈ, ਪੜ੍ਹਾਉਣ ਦੇ ਢੰਗ ਦੇ ਵਿੱਚ ਅਜਿਹੀ ਜਿਹੜੀ ਨਿਪੁੰਨਤਾ ਹੋਵੇ ਕਿ ਪੜ੍ਹਾਏ ਜਾਣ ਵਾਲੇ ਪਾਠ ਦੇ ਨਾਲ ਵਿਦਿਆਰਥੀ ਮਾਨਸਿਕ ਅਤੇ ਭਾਵਨਾਤਮਕ ਤੌਰ 'ਤੇ ਜੁੜ ਕੇ ਉਹਨੂੰ ਪੜ੍ਹਨ ਦੀ ਲੋੜ ਚੰਗੀ ਤਰ੍ਹਾਂ ਮਹਿਸੂਸ ਕਰਨ, ਕਿ ਬੱਚਿਆਂ ਨੂੰ ਕਿ ਇਹ ਬਹੁਤ ਹੀ ਵਧੀਆ ਸਾਨੂੰ ਤਰੀਕੇ ਨਾਲ ਦੱਸਿਆ ਗਿਆ। ਹੁਣ ਜਿਹੜਾ ਇਹ ਪਾਠ ਪ੍ਰਸਤਾਵਨਾ ਕੌਸ਼ਲ ਹੈ, ਜਾਣ ਪਛਾਣ ਕਿਵੇਂ ਕਰਾਉਣੀ ਪਾਠ ਦੀ, ਉਹਦੇ ਅੰਸ਼ ਕਿਹੜੇ ਕਿਹੜੇ ਨੇ ਇਸ ਕੌਸ਼ਲ ਦੇ? ਪਹਿਲਾ ਹੈ ਪੂਰਵ ਤਜਰਬੇ ਵਰਤਣਾ, ਮੀਨਸ ਅਸੀਂ ਇਹਦੇ ਵਿੱਚ ਇਹ ਦੇਖਣਾ ਹੈ ਕਿ ਬੱਚਿਆਂ ਦੇ ਕੋਲ ਇਸ ਤੋਂ ਪਹਿਲਾਂ ਉਹਦੇ ਨਾਲ ਸੰਬੰਧਿਤ ਗਿਆਨ ਕਿੰਨਾ ਕੁ ਹੈ। ਪਾਠ ਦੇ ਆਰੰਭ ਵਿੱਚ ਹੀ ਅਧਿਆਪਕ ਵੱਲੋਂ ਨਵੇਂ ਅੱਖਰਾਂ, ਨਵੇਂ ਵਾਕਾਂ ਅਤੇ ਜਿਹੜੀ ਨਵੀਂ ਵਿਸ਼ਾ ਸਮੱਗਰੀ ਹੈ ਉਹਦਾ ਸਿੱਧਾ ਇਸਤੇਮਾਲ ਵਿਦਿਆਰਥੀਆਂ ਦਾ ਧਿਆਨ ਖਿੱਚਣ ਦੇ ਵਿੱਚ ਕਾਮਯਾਬ ਨਹੀਂ ਹੁੰਦਾ। ਮੀਨਸ ਜੇਕਰ ਅਸੀਂ ਨਵਾਂ ਟੋਪਿਕ ਸ਼ੁਰੂ ਕਰਾਉਣਾ, ਅਸੀਂ ਨਵੇਂ ਸ਼ਬਦ ਵਰਤ ਰਹੇ ਹਾਂ, ਨਵੇਂ ਵਾਕ ਨੇ, ਨਵੇਂ ਅੱਖਰ ਨੇ, ਤਾਂ ਅਸੀਂ ਵਧੀਆ ਢੰਗ ਦੇ ਨਾਲ ਨਹੀਂ ਪੜ੍ਹਾ ਸਕਾਂਗੇ। ਜਿਹੜਾ ਵਿਸ਼ਾ ਪੜ੍ਹਾਇਆ ਜਾਣਾ ਤਾਂ ਵਿਦਿਆਰਥੀਆਂ ਕੋਲ ਉਹਦੇ ਨਾਲ ਸੰਬੰਧਿਤ ਜਿੰਨੀ ਕੁ ਵੀ ਜਾਣਕਾਰੀ ਹੁੰਦੀ ਹੈ, ਉਹਨੂੰ ਅਸੀਂ ਨੇ ਨੀਂਹ ਬਣਾਉਣਾ ਹੈ। ਨੀਂਹ ਬਣਾਉਣ ਤੋਂ ਬਾਅਦ ਅਸੀਂ ਜਿਹੜਾ ਨਵਾਂ ਵਿਸ਼ਾ ਵਸਤੂ ਬੱਚੇ ਨੂੰ ਪੜ੍ਹਾਉਣਾ ਹੈ, ਉਹਦੇ ਨਾਲ ਉਹਨੂੰ ਜਾਣੂ ਕਰਵਾਉਣਾ ਹੈ, ਤਾਂ ਜਿਹੜਾ ਕੰਮ ਹੈ ਸੌਖਾ ਹੋ ਜਾਂਦਾ ਅਤੇ ਵਿਦਿਆਰਥੀ ਨਵੀਂ ਸਿੱਖਿਆ ਨੂੰ ਸੌਖੇ ਢੰਗ ਦੇ ਨਾਲ ਗ੍ਰਹਿਣ ਕਰ ਲੈਂਦੇ ਨੇ। ਦੂਸਰਾ ਕੀ ਹੈ? ਵਿਸ਼ਾ ਵਸਤੂ ਨਾਲ ਸੰਬੰਧਿਤ ਹੁਣ ਜਿਹੜਾ ਅਸੀਂ ਇਹ ਜਾਣ ਪਛਾਣ ਕੌਸ਼ਲ ਕਰ ਰਹੇ ਹਾਂ ਜਾਂ ਪਾਠ ਪ੍ਰਸਤਾਵਨਾ ਕੌਸ਼ਲ, ਇਹ ਕੀ ਹੈ? ਵਿਸ਼ਾ ਵਸਤੂ ਦੇ ਨਾਲ ਸੰਬੰਧਿਤ ਹੋਣਾ ਚਾਹੀਦਾ ਹੈ। ਮੀਨਜ਼ ਜਿਹੜੇ ਵੀ ਕਥਨ, ਕਥਨ ਮੀਨਜ਼ ਅਸੀਂ ਕੋਈ ਪ੍ਰਸ਼ਨ ਵਰਤ ਰਹੇ ਹਾਂ, ਇਹਦੇ ਵਿੱਚ ਕੋਈ ਚੀਜ਼ ਦਿਖਾ ਰਹੇ ਹਾਂ ਬੱਚਿਆਂ ਨੂੰ, ਬਲੈਕ ਬੋਰਡ 'ਤੇ ਲਿਖ ਰਹੇ ਹਾਂ, ਤਾਂ ਉਹ ਵਿਸ਼ਾ ਵਸਤੂ ਦੀ ਪ੍ਰਸਤਾਵਨਾ ਦੇ ਲਈ, ਇੰਟਰੋਡਿਊਸ ਦੇ ਲਈ ਇਸਤੇਮਾਲ ਕੀਤੇ ਜਾਣ ਅਤੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਕਿ ਉਹ ਇਹਦੇ ਨਾਲ ਜੁੜੇ ਹੋਏ ਨੇ, ਮੀਨਸ ਕਿ ਪਾਠ ਦੇ ਨਾਲ ਹੀ ਸੰਬੰਧਿਤ ਨੇ। ਮੀਨਸ ਬੱਚੇ ਨੂੰ ਓਪਰਾ ਓਪਰਾ ਜਿਹਾ ਨਹੀਂ ਲੱਗਣਾ ਚਾਹੀਦਾ ਜਦੋਂ ਅਸੀਂ ਨਵੇਂ ਪਾਠ ਨੂੰ ਸ਼ੁਰੂ ਕਰਾਉਣ ਤੋਂ ਪਹਿਲਾਂ ਇਹ ਜਿਹੜੀ ਸਕਿੱਲ ਹੈ, ਜਿਹੜਾ ਕੌਸ਼ਲ ਹੈ, ਉਹਨੂੰ ਵਰਤਣਾ ਹੈ। ਤੀਸਰਾ ਹੈ ਪ੍ਰਸਤਾਵਨਾ ਦੀ ਅਵਧੀ। ਅਵਧੀ ਦਾ ਮਤਲਬ ਟਾਈਮ, ਸਮਾਂ। ਪ੍ਰਸਤਾਵਨਾ ਨਾ ਤਾਂ ਜ਼ਿਆਦਾ ਲੰਮੀ ਹੋਣੀ ਚਾਹੀਦੀ ਹੈ, ਮੀਨਸ ਜਦੋਂ ਅਸੀਂ ਨੇ ਪਾਠ ਨੂੰ ਸ਼ੁਰੂ ਕਰਨਾ, ਇੰਟਰੋਡਿਊਸ ਕਰਾਉਣਾ ਹੈ, ਤਾਂ ਨਾ ਹੀ ਮਤਲਬ ਜ਼ਿਆਦਾ ਟਾਈਮ ਵੇਸਟ ਕਰਨ ਵਾਲੀ ਹੋਣੀ ਚਾਹੀਦੀ ਕਿ ਅਸੀਂ ਬਹੁਤ ਲੰਬਾ ਹੀ ਖਿੱਚ ਲਈਏ ਉਹਨੂੰ, ਅਤੇ ਨਾ ਹੀ ਸਿਰਫ ਦੋ ਤਿੰਨ ਲਾਈਨਾਂ ਦੇ ਵਿੱਚ ਅਸੀਂ ਇਹਨੂੰ ਖਤਮ ਕਰ ਦਈਏ। ਇਹਦਾ ਟਾਈਮ ਇੰਨਾ ਕੁ ਹੋਣਾ ਚਾਹੀਦਾ ਕਿ ਵਿਦਿਆਰਥੀਆਂ ਨੂੰ ਪੜ੍ਹਾਏ ਜਾਣ ਵਾਲੇ ਵਿਸ਼ੇ ਲਈ ਜਿਹੜੀ ਅਸੀਂ ਰੁਚੀ ਆ ਉਹ ਉਤਪੰਨ ਕਰ ਸਕੀਏ ਅਤੇ ਬੱਚਿਆਂ ਦਾ ਜਿਹੜਾ ਉਤਸ਼ਾਹ ਹੈ ਉਹ ਵਧਾ ਸਕੀਏ। ਫਿਰ ਉਪਯੁਕਤ ਤਕਨੀਕਾਂ ਦਾ ਨਿਰਮਾਣ। ਪਾਠ ਦੀ ਜਿਹੜੀ ਪੂਰਵ ਪਹਿਚਾਣ ਕਰਾਉਣ ਦੇ ਲਈ ਅਧਿਆਪਕ ਵੱਲੋਂ ਜਿਹੜੀਆਂ ਤਕਨੀਕਾਂ ਇਸਤੇਮਾਲ ਕੀਤੀਆਂ ਜਾਣੀਆਂ ਨੇ, ਉਹ ਵਿਸ਼ਾ ਵਸਤੂ ਦੇ ਲਈ ਲਾਭਦਾਇਕ ਹੋਣੀਆਂ ਚਾਹੀਦੀਆਂ ਨੇ। ਅਤੇ ਵੱਖ ਵੱਖ ਤਕਨੀਕਾਂ, ਜਿਸ ਤਰ੍ਹਾਂ ਸਵਾਲ ਜਵਾਬ ਹੋ ਜਾਂਦੇ ਨੇ, ਇਹਦੇ ਵਿੱਚ ਵਰਣਨ ਕਰਨਾ ਹੈ, ਕੋਈ ਭਾਸ਼ਣ ਹੈ, ਕਹਾਣੀ ਸੁਣਾਉਣਾ ਹੈ, ਕੋਈ ਜਿਹੜੀ ਵੇਖਣ ਸੁਣਨ ਸਮੱਗਰੀ ਹੈ ਉਹਦੀ ਵਰਤੋਂ ਕਰਨੀ ਹੈ, ਕੋਈ ਡਰਾਮਾ ਛੋਟਾ ਜਿਹਾ 3-4 ਮਿੰਟ ਦਾ, ਸੈਰ ਸਪਾਟਾ, ਕੋਈ ਅਸੀਂ ਮਿਸਾਲਾਂ ਦੇਣੀਆਂ ਨੇ, ਮੀਨਸ ਉਦਾਹਰਨਾਂ ਦੇਣੀਆਂ ਨੇ। ਇਹਨਾਂ ਦਾ ਜਿਹੜਾ ਇਸਤੇਮਾਲ ਹੈ ਉਹ ਢੰਗ ਦੇ ਨਾਲ, ਜਿਹੋ ਜਿਹਾ ਸਾਡਾ ਵਿਸ਼ਾ ਵਸਤੂ ਹੈ ਜੋ ਅਸੀਂ ਪੜ੍ਹਾਉਣਾ ਸ਼ੁਰੂ ਕਰਨਾ, ਉਹਦੇ ਮੁਤਾਬਿਕ ਹੋਣਾ ਚਾਹੀਦਾ। ਨੈਕਸਟ ਹੈ ਲਗਾਤਾਰ ਬਣਾਏ ਰੱਖਣਾ, ਮੀਨਸ ਜਿਹੜੀ ਨਿਰੰਤਰਤਾ ਇਹਦੇ ਵਿੱਚ ਉਹ ਹੋਣੀ ਜ਼ਰੂਰੀ ਹੈ। ਵਿਆਖਿਆ ਕੌਸ਼ਲ ਦੀ ਤਰ੍ਹਾਂ ਜਿਹੜਾ ਇਹ ਪ੍ਰਸਤਾਵਨਾ ਕੌਸ਼ਲ ਹੈ, ਇਹਦੇ ਵਿੱਚ ਵੀ ਨਿਰੰਤਰਤਾ ਹੋਣੀ ਚਾਹੀਦੀ ਹੈ। ਜੇ ਸਵਾਲ ਜਵਾਬ ਢੰਗ ਅਸੀਂ ਵਰਤ ਰਹੇ ਹਾਂ, ਮੀਨਸ ਅਸੀਂ ਪ੍ਰਸ਼ਨ ਬੱਚਿਆਂ ਤੋਂ ਪੁੱਛ ਰਹੇ ਹਾਂ ਅਤੇ ਬੱਚੇ ਉੱਤਰ ਦੇ ਰਹੇ ਨੇ, ਤਾਂ ਉਹ 'ਚ ਕੰਟੀਨਿਊਟੀ ਹੋਣੀ ਚਾਹੀਦੀ ਹੈ ਅਤੇ ਵਿਦਿਆਰਥੀ ਦੇ ਜਵਾਬ ਪਿੱਛੋਂ ਹੀ ਜਦੋਂ ਬੱਚੇ ਉੱਤਰ ਦੇ ਦੇਣਗੇ ਤਾਂ ਅਗਲਾ ਜਿਹੜਾ ਸਵਾਲ ਹੈ ਉਹ ਪੁੱਛਿਆ ਜਾਵੇ। ਜੇ ਵਰਣਨ ਢੰਗ ਨਾਲ ਕਰ ਰਹੇ ਹਾਂ, ਮੀਨਸ ਜੇ ਵਿਆਖਿਆ ਕਰ ਰਹੇ ਹਾਂ, ਤਾਂ ਹਰ ਇੱਕ ਜਿਹੜਾ ਕਥਨ ਹੈ ਉਹ ਦੂਸਰੇ ਦੇ ਨਾਲ ਲੜੀਬੱਧ ਢੰਗ ਦੇ ਨਾਲ ਜੁੜਿਆ ਹੋਣਾ ਚਾਹੀਦਾ। ਇਹ ਨਹੀਂ ਹੈ ਇੱਕ ਗੱਲ ਅਸੀਂ ਕਿਤੋਂ ਕਰ ਲਈ ਅਤੇ ਦੂਸਰੀ ਗੱਲ ਕਿਤੋਂ ਹੋਰ ਕਰ ਰਹੇ ਹਾਂ। ਨੈਕਸਟ ਹੈ ਸ਼ਾਬਦਿਕ ਅਤੇ ਅਸ਼ਾਬਦਿਕ ਵਿਵਹਾਰ ਦੀ ਸਾਰਥਕਤਾ। ਪਾਠ ਦੀ ਪ੍ਰਸਤਾਵਨਾ ਕਰਦੇ ਵੇਲੇ ਅਧਿਆਪਕ ਦੇ ਸ਼ਾਬਦਿਕ ਅਤੇ ਅਸ਼ਾਬਦਿਕ ਵਿਵਹਾਰ ਦੇ ਵਿੱਚ ਸਾਰਥਕਤਾ ਦਿਖਾਈ ਦੇਵੇ। ਸਾਰਥਕਤਾ ਮੀਨਜ਼ ਕਿ ਕੋਈ ਲੱਗੇ ਵੀ ਹਾਂ ਗੱਲ ਅਸਲ ਦੇ ਵਿੱਚ ਕੀਤੀ ਜਾ ਰਹੀ ਹੈ, ਅਰਥ ਹੋਵੇ ਉਹਦਾ ਕੋਈ। ਉਹਦੇ ਵਿਵਹਾਰ ਤੋਂ ਪੂਰਵ ਜਾਣਕਾਰੀ ਪ੍ਰੀਖਿਆ, ਵਿਦਿਆਰਥੀਆਂ ਦੇ ਪੂਰਵ ਜਾਣਕਾਰੀ ਨੂੰ ਆਧਾਰ ਬਣਾਉਣਾ, ਵਿਦਿਆਰਥੀਆਂ ਨੂੰ ਮਾਨਸਿਕ ਅਤੇ ਭਾਵਨਾਤਮਕ ਤੌਰ 'ਤੇ ਤਿਆਰ ਕਰਨਾ ਅਤੇ ਵਿਦਿਆਰਥੀਆਂ ਨੂੰ ਪਾਠ ਪੜ੍ਹਨ ਦੀ ਲੋੜ ਮਹਿਸੂਸ ਕਰਾਉਣ ਵਾਲੇ ਕਾਰਜਾਂ ਦੇ ਲਈ ਜਿਹੜੀ ਮਦਦ ਆ ਉਹ ਮਿਲਣੀ ਚਾਹੀਦੀ ਹੈ। ਮੀਨਜ਼ ਅਧਿਆਪਕ ਦਾ ਜਿਹੜਾ ਬਿਹੇਵੀਅਰ ਹੈ ਉਹ ਇਸ ਢੰਗ ਨਾਲ ਹੋਣਾ ਚਾਹੀਦਾ ਜਿਹਦੇ ਵਿੱਚ ਇਹ ਸਾਰੇ ਕੰਮ ਕਰਨ ਦੇ ਲਈ ਮਦਦ ਮਿਲੇ।
ਕਿ ਜਿਹੜਾ ਸ਼ਾਬਦਿਕ ਤੇ ਅਸ਼ਾਬਦਿਕ ਵਿਵਹਾਰ ਉਹਨੇ ਵਰਤਣਾ ਹੈ। ਹੁਣ ਇਹਦੇ ਲਈ ਇੱਕ ਨਿਰੀਖਣ ਅਨੁਸੂਚੀ ਤੇ ਰੇਟਿੰਗ ਸਕੇਲ ਬਣਾਇਆ ਜਾਂਦਾ ਹੈ। ਇਹਨੂੰ ਤਿੰਨ ਕਾਲਮ ਦੇ ਵਿੱਚ ਅਸੀਂ ਨੇ ਡਿਵਾਈਡ ਕਰਨਾ ਹੁੰਦਾ ਹੈ। ਪਹਿਲੇ ਕਾਲਮ ਦੇ ਵਿੱਚ ਟੈਲੀਜ਼ ਹੁੰਦੀਆਂ ਨੇ ਤੇ ਦੂਸਰੇ ਦੇ ਵਿੱਚ ਵਿਵਹਾਰ ਅੰਸ਼, ਬਿਹੇਵੀਅਰ ਨਾਲ ਸੰਬੰਧਿਤ, ਤੇ ਇਹਦੇ ਵਿੱਚ ਹੁੰਦੀ ਹੈ ਰੇਟਿੰਗ ਸਕੇਲ, ਕਿ ਜਿਹੜਾ ਵਿਵਹਾਰ ਅਧਿਆਪਕ ਨੇ ਕੀਤਾ, ਉਹਦੇ ਅਕੋਰਡਿੰਗ ਜਿਹੜੀ ਰੇਟਿੰਗ ਆ ਉਹ ਲਗਾਈ ਜਾਂਦੀ ਹੈ। ਹੁਣ ਪਹਿਲੇ ਦੇ ਵਿੱਚ ਅਸੀਂ ਕੀ ਰੱਖਣਾ ਹੈ? ਖਾਸ ਵਿਵਹਾਰਕ ਤੇ ਖਾਸ ਵਿਵਹਾਰ ਮੀਨਸ ਇੱਥੇ ਹੈ ਇੱਛੁਕ ਵਿਵਹਾਰ, ਇੱਥੇ ਘਟੀਆ ਤੋਂ ਵਧੀਆ ਵੱਲ ਜਿਹੜੀ ਰੇਟਿੰਗ ਉਹ ਕਰਨੀ ਹੈ। ਫਿਰ ਅਸੀਂ ਟੈਲੀਆਂ ਦੇ ਵਿੱਚ ਕੀ ਦੇਖਣਾ ਵੀ ਜਿਹੜਾ ਤੱਤ ਹੈ ਉਹ ਕਿੰਨੀ ਵਾਰ ਦੁਹਰਾਇਆ ਗਿਆ। ਹੁਣ ਇਹਦੇ ਵਿੱਚ ਕੀ ਦੇਖਣਾ ਕਿ ਪਹਿਲੇ ਤਜਰਬਿਆਂ ਦਾ ਇਸਤੇਮਾਲ ਕੀਤਾ ਸੀ ਜਾਂ ਨਹੀਂ ਕੀਤਾ ਸੀ, ਉਹਦੇ ਅਕੋਰਡਿੰਗ ਜੇ ਨਹੀਂ ਕੀਤਾ ਤਾਂ ਅਸੀਂ 0, 1, 2, ਜਿੰਨਾ ਵੀ ਤੁਸੀਂ ਆਪਣੇ ਕਾਲਜ ਦੇ ਅਕੋਰਡਿੰਗ ਤੁਹਾਨੂੰ ਕਰਵਾਉਣਗੇ ਉਹ ਤੁਸੀਂ ਕਰਨਾ ਹੈ ਉਹਦੇ ਅਕੋਰਡਿੰਗ। ਜੇ ਬਹੁਤ ਵਧੀਆ ਕੀਤਾ ਤਾਂ ਜਿਹੜੀ ਅਸੀਂ ਰੇਟਿੰਗ ਉਹ ਹਾਈ 'ਤੇ ਲੈ ਕੇ ਜਾ ਸਕਦੇ ਹਾਂ। ਫਿਰ ਕੀ ਵਿਸ਼ਾ ਵਸਤੂ ਦੇ ਨਾਲ ਜੁੜਿਆ ਹੈ, ਉਹਦੇ ਅਕੋਰਡਿੰਗ ਰੇਟਿੰਗ ਕਰਨੀ ਹੈ। ਫਿਰ ਕੀ ਉਪਯੁਕਤ ਤਕਨੀਕਾਂ ਦਾ ਇਸਤੇਮਾਲ ਕੀਤਾ ਗਿਆ, ਫਿਰ ਵੀ ਰੇਟਿੰਗ ਉਹਦੇ ਅਕੋਰਡਿੰਗ, ਘਟੀਆ, ਵਧੀਆ, ਐਵਰੇਜ। ਫਿਰ ਕੀ ਲਗਾਤਾਰਤਾ ਸੀ, ਫਿਰ ਸ਼ਾਬਦਿਕ ਅਤੇ ਅਸ਼ਾਬਦਿਕ ਵਿਵਹਾਰ ਦੀ ਸਾਰਥਕਤਾ ਸੀ ਜਾਂ ਨਹੀਂ। ਤੇ ਇਸ ਤਰੀਕੇ ਨਾਲ ਅਸੀਂ ਇਹਦੇ ਜਿਹੜਾ ਰੇਟਿੰਗ ਸਕੇਲ ਆ ਉਹ 'ਤੇ ਉਹਨੂੰ ਟੈਲੀ ਕਰਦੇ ਜਾਵਾਂਗੇ। ਫਿਰ ਟੈਲੀਆਂ ਕਿਹਦੇ ਨਾਲ ਸੰਬੰਧਿਤ ਨੇ? ਇਹ ਅਣਇੱਛਕ ਵਿਵਹਾਰ ਮੀਨਸ ਜਿਹੜਾ ਉਹਨੂੰ ਨਹੀਂ ਕਰਨਾ ਚਾਹੀਦਾ ਸੀ। ਪਹਿਲੇ ਦੇ ਵਿੱਚ ਅਸੀਂ ਕੀਤਾ ਇੱਛੁਕ ਵਿਵਹਾਰ ਤੇ ਦੂਸਰੇ ਦੇ ਵਿੱਚ ਅਣਇੱਛੁਕ, ਤੇ ਉਹਦੀ ਰੇਟਿੰਗ ਜਿਵੇਂ ਕਿ ਨਿਰੰਤਰਤਾ ਦੀ ਕਮੀ, ਹੁਣ ਜੇਕਰ ਕੰਟੀਨਿਊਟੀ ਨਹੀਂ ਬਣੀ ਤਾਂ ਉਹਦੇ ਅਕੋਰਡਿੰਗ ਜਿਹੜੀ ਰੇਟਿੰਗ ਹੈ 0, 1। ਫਿਰ ਜੇ ਨਿਰਾਰਥਕ ਤੇ ਸ਼ਾਬਦਿਕ, ਸੌਰੀ, ਨਿਰਾਰਥਕ ਸ਼ਾਬਦਿਕ ਤੇ ਅਸ਼ਾਬਦਿਕ ਵਿਵਹਾਰ ਕੀਤਾ ਉਹਨੇ, ਮੀਨਸ ਜਿਨ੍ਹਾਂ ਦਾ ਕੋਈ ਅਰਥ ਨਹੀਂ ਸੀ ਜਾਂ ਜਿਹੜੇ ਸਿਚੁਏਸ਼ਨ ਦੇ ਅਕੋਰਡਿੰਗ ਸੁਟੇਬਲ ਨਹੀਂ ਸੀ, ਉਹਨੇ ਉਹ ਯੂਜ਼ ਕੀਤੇ ਨੇ, ਤਾਂ ਵੀ ਜਿਹੜੀ ਰੇਟਿੰਗ ਆ ਉਹ ਘੱਟ ਦੇ ਵਿੱਚ ਹੀ ਕੀਤੀ ਜਾਏਗੀ। ਹੁਣ ਜਿਹੜਾ ਕੌਸ਼ਲ ਹੈ, ਤੁਸੀਂ ਜਿਵੇਂ ਹੁਣ ਲੈਸਨ ਪਲਾਨ ਬਣਾਉਣਾ ਹੈ, ਹੁਣ ਮੈਂ ਤੁਹਾਨੂੰ ਦੱਸਤਾ ਵੀ ਰੇਟਿੰਗ ਸਕੇਲ ਵਗੈਰਾ ਕਿਵੇਂ ਤੁਸੀਂ ਯੂਜ਼ ਕਰਨਾ। ਕੌਸ਼ਲ ਕੀ ਹੈ? ਪਾਠ ਪ੍ਰਸਤਾਵਨਾ। ਪਾਠ ਪ੍ਰਸਤਾਵਨਾ ਮੀਨਸ ਪਾਠ ਨੂੰ ਆਰੰਭ ਕਰਨਾ ਕਿਵੇਂ ਬਣਾਉਣਾ ਤੁਸੀਂ ਨੇ। ਵਿਦਿਆਰਥੀ ਦਾ ਰੋਲ ਨੰਬਰ, ਮੀਨਸ ਤੁਸੀਂ ਆਪਣਾ ਰੋਲ ਨੰਬਰ ਲਿਖੋਗੇ, ਕਿਹੜਾ ਵਿਸ਼ਾ ਹੈ ਤੁਹਾਡਾ, ਉਪ ਵਿਸ਼ਾ ਕੀ ਲਿਆ ਤੇ ਕਿਹੜੀ ਡੇਟ ਹੈ, ਜਮਾਤ ਲਿਖੋਗੇ ਕਿਹੜੀ ਦਾ ਤੁਸੀਂ ਟੌਪਿਕ ਲਿਆ, ਪੀਰੀਅਡ ਕਿਹੜਾ ਹੈ, ਕੋਈ ਵੀ ਲਿਖ ਸਕਦੇ ਹੋ, ਪੰਜਵਾਂ, ਛੇਵਾਂ, ਸੱਤਵਾਂ। ਫਿਰ ਉਹਦੇ ਵਿੱਚ ਟਾਈਮ 5 ਤੋਂ 7 ਮਿੰਟ, 10 ਮਿੰਟ ਤੁਸੀਂ ਇੱਥੇ ਲਿਖ ਸਕਦੇ ਹੋ। ਫਿਰ ਇਹਦੇ ਲਈ ਤਿੰਨ ਕਾਲਮ ਬਣਾਉਣੇ ਆ: ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆਵਾਂ ਤੇ ਬਲੈਕ ਬੋਰਡ ਦੇ ਨਾਲ ਨਾਲ ਸਹਾਇਕ ਸਾਧਨ। ਇਹਨਾਂ ਦੋਵਾਂ ਦੇ ਲਈ ਇੱਕ ਹੀ ਕਾਲਮ ਬਣੇਗਾ। ਹੁਣ ਜਿਹੜੀ ਵਿਦਿਆਰਥੀ ਅਧਿਆਪਕ ਕਿਰਿਆ, ਇਹਦੇ 'ਚ ਮੈਂ ਤੁਹਾਨੂੰ ਪੜ੍ਹ ਕੇ ਨਹੀਂ ਸੁਣਾਵਾਂਗੀ, ਤੁਸੀਂ ਆਪ ਇੱਕ ਵਾਰ ਦੇਖ ਲੈਣਾ, ਮੈਂ ਮੋਟਾ ਮੋਟਾ ਵਿੱਚੋਂ ਦੱਸ ਦਿੰਦੀ ਹਾਂ। ਹੁਣ ਵਿਦਿਆਰਥੀ ਅਧਿਆਪਕ ਕੀ ਦਿਖਾਉਂਦਾ? ਚਾਰਟ, ਜਿਹਦੇ ਉੱਪਰ ਕੁਝ ਅੱਖਰ ਤੇ ਵਾਕ ਲਿਖੇ ਹੋਏ ਨੇ, ਉਹ ਦਿਖਾਉਂਦਾ ਤੇ ਬੱਚਿਆਂ ਨੂੰ ਇਸ਼ਾਰਾ ਕਰਕੇ ਧਿਆਨ ਨਾਲ ਮੌਨ ਪੜ੍ਹਨ ਦੇ ਲਈ ਕਹਿੰਦਾ। ਮੀਨਸ ਕਿ ਚਾਰਟ ਉੱਥੇ ਲਗਾ ਤਾ ਤੇ ਬੱਚਿਆਂ ਨੂੰ ਕਹਿਣਾ ਕਿ ਹਾਂਜੀ, ਤੁਸੀਂ ਪੜ੍ਹੋ, ਆਪਣੇ ਆਪ ਪੜ੍ਹਨਾ, ਮੂੰਹ ਦੇ ਵਿੱਚ ਕਿਸੇ ਦੀ ਉੱਚੀ ਆਵਾਜ਼ ਨਹੀਂ ਆਉਣੀ ਚਾਹੀਦੀ। ਸਾਰੇ ਵਿਦਿਆਰਥੀ ਵਿਦਿਆਰਥੀਆਂ ਨੂੰ ਸੰਬੋਧਨ ਕਰਕੇ ਤੇ ਚਾਰਟ ਵੱਲ ਇਸ਼ਾਰਾ ਕਰਕੇ ਪੁੱਛਦਾ ਕਿ ਇਹਨਾਂ ਦੇ ਵਿੱਚੋਂ ਨਾਮ ਅੱਖਰ ਕਿਹੜੇ ਨੇ? ਤੇ ਵਿਦਿਆਰਥੀ ਅਧਿਆਪਕ ਨਿਰਦੇਸ਼ ਦਿੰਦਾ ਕਿ ਜਿਹੜੇ ਬੱਚਿਆਂ ਨੇ ਸਾਰੇ ਨਾਵਾਂ ਦੀ ਪਹਿਚਾਣ ਕਰ ਲਈ, ਉਹ ਹੱਥ ਖੜ੍ਹੇ ਕਰੀ ਜਾਣ। ਤੇ ਵਿਦਿਆਰਥੀ ਅਧਿਆਪਕ ਇੱਕ ਖਾਸ ਬੱਚੇ ਜਿਹਨੇ ਹੱਥ ਖੜ੍ਹਾ ਕੀਤਾ ਹੋਵੇਗਾ ਤੇ ਉਹਨੂੰ ਕਹੇਗਾ ਕਿ ਤੁਸੀਂ ਆ ਕੇ ਬਲੈਕ ਬੋਰਡ ਤੇ ਲਿਖੋ। ਹੁਣ ਇੱਥੇ ਬੱਚੇ ਕੀ ਕਰਨਗੇ? ਉਸ ਟਾਈਮ ਚਾਰਟ ਤੇ ਲਿਖੇ ਵਾਕਾਂ ਨੂੰ ਮੌਨ ਰੂਪ ਦੇ ਵਿੱਚ ਪੜ੍ਹਦੇ ਨੇ, ਮੀਨਸ ਬਿਨਾਂ ਕੋਈ ਆਵਾਜ਼ ਕੀਤੇ ਪੜ੍ਹਦੇ ਨੇ। ਹੁਣ ਇੱਧਰ ਚਾਹੇ ਇਹਨੂੰ ਤੁਸੀਂ ਚਾਰਟ ਕਹਿ ਲਓ, ਜਿਵੇਂ ਹੁਣ ਅਸੀਂ ਇੱਥੇ ਚਾਰਟ ਕਿਹਾ ਸੀ ਨਾ, ਇਹ ਵੀ ਹੋ ਸਕਦਾ ਵੀ ਬਲੈਕ ਬੋਰਡ ਵੀ ਹੋ ਸਕਦਾ। ਹੁਣ ਜਿਹੜਾ ਅਧਿਆਪਕ ਚਾਰਟ ਇਹ ਦਿਖਾ ਰਿਹਾ ਤਾਂ ਇਹ 'ਚ ਚਲਾਕ ਕੁੜੀ, ਦੋ ਮੁੰਡੇ, ਢੇਰ ਸਾਰਾ ਬਰੂਦ, ਉਹ ਸਾਡਾ ਘਰ ਹੈ, ਮੇਰੀ ਕਿਤਾਬ ਮੇਰੇ ਕੋਲ ਹੈ। ਤਾਂ ਇਹਨਾਂ ਦੇ ਵਿੱਚੋਂ ਬੱਚਿਆਂ ਨੇ ਕੀ ਚੁਣਨੇ ਨੇ? ਨਾਮ। ਤੇ ਬੱਚਾ ਇਕੱਲਾ ਇਕੱਲਾ ਆਈ ਜਾਏਗਾ ਤੇ ਉਹ ਲਿਖਣਗੇ। ਹੁਣ ਦੇਖੋ, ਸਾਰੇ ਬੱਚੇ ਲਿਖਤ ਨੂੰ ਪੜ੍ਹਦੇ ਨੇ ਤੇ ਨਾਮ ਸ਼ਬਦਾਂ ਦੀ ਪਛਾਣ ਕਰਦੇ ਨੇ। ਜਿਸ ਜਿਸ ਬੱਚੇ ਨੂੰ ਆਪ 'ਤੇ ਭਰੋਸਾ ਹੁੰਦਾ ਤੇ ਉਹ ਬੱਚਾ ਹੱਥ ਖੜ੍ਹਾ ਕਰਦਾ ਨਾ। ਦੇਖੋ, ਜਿਵੇਂ ਆਪਾਂ ਵੀ ਸਕੂਲ ਦੇ ਵਿੱਚ ਪੜ੍ਹ ਕੇ ਆਏ ਹਾਂ ਤਾਂ ਟੀਚਰ ਆਪਾਂ ਨੂੰ ਕੀ ਕਹਿੰਦੇ ਸੀ ਕਿ ਜਿਹਨੂੰ ਯਾਦ ਹੈ, ਜਿਹਦਾ ਕੰਮ ਕੀਤਾ ਹੋਇਆ ਪੂਰਾ, ਉਹ ਹੱਥ ਖੜ੍ਹੇ ਕਰੋ। ਐਜ਼ it is ਇਹਦੇ ਵਿੱਚ ਹੈ। ਅਧਿਆਪਕ ਜਿਹਨੂੰ ਕਹੇਗਾ ਕਿ ਹਾਂਜੀ, ਜਿਹਨੇ ਆਪਣਾ ਇਹ ਕੰਮ ਕਰ ਲਿਆ ਮੌਨ ਪੜ੍ਹ ਕੇ, ਜਿਹਨੂੰ ਪਤਾ ਲੱਗ ਗਿਆ ਕਿ ਇਹਦੇ ਵਿੱਚ ਆਮ ਜਿਹੜੇ ਨਾਮ ਨੇ ਉਹ ਕਿਹੜੇ ਅੱਖਰ ਨੇ, ਤੇ ਉਹੀ ਬੱਚੇ ਹੱਥ ਖੜ੍ਹੇ ਕਰੀ ਜਾਂਦੇ ਨੇ। ਤੇ ਫਿਰ ਖਾਸ ਵਿਦਿਆਰਥੀ ਤੋਂ ਜਿਹੜਾ ਠੀਕ ਜਵਾਬ ਹੈ ਉਹ ਬਲੈਕ ਬੋਰਡ 'ਤੇ ਲਿਖਦਾ, ਬੱਚਾ ਆਪ ਲਿਖਦਾ। ਹੁਣ ਦੇਖੋ, ਅਸੀਂ ਇੱਕ ਬੱਚੇ ਤੋਂ ਇੱਕ ਲਿਖਵਾ ਸਕਦੇ ਹਾਂ, ਦੂਸਰੇ ਨੂੰ ਦੂਸਰਾ ਕਹਿ ਸਕਦੇ ਹਾਂ ਲਿਖਣ ਨੂੰ, ਤੀਸਰੇ ਨੂੰ ਅਲੱਗ ਤੋਂ, ਚੌਥੇ ਨੂੰ ਅਲੱਗ ਤੋਂ। ਇਸ ਤਰੀਕੇ ਨਾਲ ਕਈ ਬੱਚਿਆਂ ਜਿਹੜੀ ਪਾਰਟੀਸਪੇਸ਼ਨ ਉਹ ਵੀ ਲੈ ਸਕਦੇ ਹਾਂ। ਤੇ ਨਾ ਹੁਣ ਜਿਹੜੇ ਵਿਦਿਆਰਥੀ ਨੇ ਜੋ ਜੋ ਰਿਪਲਾਈ ਦਿੰਦੇ ਨੇ, ਜੇਕਰ ਠੀਕ ਹੈ ਤਾਂ ਉਹਨੂੰ ਨਾਲ ਨਾਲ ਸ਼ਾਬਾਸ਼, ਵੈਰੀ ਗੁੱਡ ਕਿਹਾ ਜਾਂਦਾ, ਤੇ ਜੇਕਰ ਗਲਤ ਹੋ ਜਾਂਦਾ ਤਾਂ ਕਿਸੇ ਹੋਰ ਬੱਚੇ ਤੋਂ ਉਹਦਾ ਜਿਹੜਾ ਆਨਸਰ ਆ ਉਹ ਪੁੱਛਿਆ ਜਾਂਦਾ, ਤੇ ਉਹਦੇ ਅਕੋਰਡਿੰਗ ਜਿਹੜਾ ਅਧਿਆਪਕ ਹੈ ਉਹ ਇਸ ਨੂੰ ਕੰਪਲੀਟ ਕਰਦਾ ਜਾਂਦਾ। ਤੇ ਵਿਦਿਆਰਥੀ ਅਧਿਆਪਕ ਸਾਰੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਾ ਹੋਇਆ ਕਹਿੰਦਾ ਹੈ ਕਿ ਫਿਰ ਚਾਰਟ ਨੂੰ ਧਿਆਨ ਦੇ ਨਾਲ ਪੜ੍ਹੋ ਤੇ ਪਹਿਚਾਣ ਕਰੋ ਕਿ ਹਰ ਨਾਮ ਦੀ ਖਾਸੀਅਤ ਦੱਸਣ ਵਾਲਾ ਅੱਖਰ ਕਿਹੜਾ ਕਿਹੜਾ ਹੈ। ਤੇ ਵਿਦਿਆਰਥੀ ਚਾਰਟ ਵੱਲ ਦੇਖਦੇ ਨੇ ਤੇ ਫਿਰ ਉਹਦੇ ਵਿੱਚ ਜਿਹੜੇ ਵਿਸ਼ੇਸ਼ਣ ਲਿਖੇ ਗਏ ਨੇ ਉਹਨਾਂ ਦੀ ਪਛਾਣ ਕਰਦੇ ਨੇ। ਤੁਸੀਂ ਜਿਹੜਾ ਇਹ ਲੈਸਨ ਪਲਾਨ ਹੈ, ਪਾਠ ਯੋਜਨਾ ਹੈ ਸੂਖਮ ਅਧਿਆਪਨ ਦੀ, ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ। ਜੇਕਰ ਤੁਹਾਨੂੰ ਕਾਲਜ ਵਾਲਿਆਂ ਨੇ, ਮਤਲਬ ਜਿਹੜੇ ਜਿਹੜੇ ਕਾਲਜ ਦੇ ਤੁਸੀਂ ਪੜ੍ਹ ਰਹੇ ਹੋ, ਕੁਝ ਡਿਫਰੈਂਟ ਵੇ ਦੇ ਨਾਲ ਦੱਸਿਆ, ਤਾਂ ਤੁਸੀਂ ਉਹਦੇ ਅਕੋਰਡਿੰਗ ਕਰ ਸਕਦੇ ਹੋ, ਕਿਉਂਕਿ ਇਹ ਡਿਫਰੈਂਟ ਡਿਫਰੈਂਟ ਵੇ ਨੇ ਲੈਸਨ ਨੂੰ ਇੰਟਰੋਡਿਊਸ ਕਰਾਉਣ ਦੇ।
ਫਿਰ ਉਦਾਂ ਹੀ ਜਿਹੜੇ ਤਿੰਨ ਕਾਲਮ ਨੇ ਬਣ ਜਾਣਗੇ, ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆਵਾਂ, ਬਲੈਕ ਬੋਰਡ ਜਾਂ ਸਹਾਇਕ ਸਾਧਨ। ਫਿਰ ਵਿਦਿਆਰਥੀ ਅਧਿਆਪਕ ਕਿਰਿਆ ਦੇ ਵਿੱਚ ਮੀਨਸ ਤੁਸੀਂ ਕੀ ਕਰਨਾ ਹੈ, ਕਿਵੇਂ ਪੜ੍ਹਾਓਗੇ, ਉਹ ਸਾਰਾ ਕੁਛ ਇਹਦੇ ਵਿੱਚ ਹੁੰਦਾ। ਉਸ ਟਾਈਮ ਬੱਚੇ ਕੀ ਕਰਨਗੇ ਅਤੇ ਬਲੈਕ ਬੋਰਡ ਜਾਂ ਜਿਹੜਾ ਕੋਈ ਸਹਾਇਕ ਸਾਧਨ ਆ, ਉਹਦੇ ਬਾਰੇ ਤੁਸੀਂ ਇੱਥੇ ਲਿਖਦੇ ਜਾਓਗੇ। ਲਿਖਿਆ ਹੋਏਗਾ ਤੁਹਾਡਾ ਲੈਸਨ ਪਲਾਨ ਜਾਂ ਤੁਸੀਂ ਬਣਾ ਲਓਗੇ। ਵਿਦਿਆਰਥੀ ਅਧਿਆਪਕ ਨਿਰਦੇਸ਼ ਦਿੰਦਾ ਕਿ ਜਿਹੜਾ ਵਿਦਿਆਰਥੀ ਪਹਿਚਾਣ ਗਿਆ, ਉਹ ਵੀ ਹੱਥ ਖੜ੍ਹੇ ਕਰੀ ਜਾਵੇ, ਅਤੇ ਜਿਹੜੇ ਬੱਚੇ ਪਹਿਚਾਣੀ ਜਾਂਦੇ ਨੇ, ਉਹ ਹੱਥ ਖੜ੍ਹੇ ਕਰੀ ਜਾਣਗੇ। ਵਿਦਿਆਰਥੀ ਅਧਿਆਪਕ ਮੀਨਸ ਨਵੇਂ ਜਿਹੜੇ ਬੱਚੇ ਨੇ ਹੱਥ ਖੜ੍ਹਾ ਕੀਤਾ, ਉਹ 'ਚੋਂ ਖਾਸ ਵਿਦਿਆਰਥੀ ਵੱਲ, ਮੀਨਸ ਕਿਸੇ ਇੱਕ ਵੱਲ, ਸਾਰੇ ਨੂੰ ਨਹੀਂ ਕਹਿਣਾ ਵੀ ਹਾਂਜੀ ਬੋਲੋ ਸਾਰੇ, ਉਹ ਨਾਲ ਸਾਰੇ ਜਿਹੜੀ ਕਲਾਸ ਦੇ ਵਿੱਚ ਇਨਡਿਸਿਪਲਿਨ ਕ੍ਰੀਏਟ ਹੋਏਗਾ। ਕਹਿਣਾ ਕਿਸ ਤਰੀਕੇ ਨਾਲ ਹੈ? ਕਿਸੇ ਇੱਕ ਬੱਚੇ ਨੂੰ, ਅਤੇ ਬੱਚਾ ਦੱਸੇਗਾ ਅਤੇ ਉਹਦੇ ਅਕੋਰਡਿੰਗ ਅਧਿਆਪਕ ਲਿਖੇਗਾ। ਵਿਦਿਆਰਥੀ ਜਵਾਬ ਦਿੰਦੇ ਨੇ ਜਿਹੋ ਜਿਹਾ ਅਧਿਆਪਕ ਉਹਨਾਂ ਨੂੰ ਪੁੱਛਦਾ ਜਾਂਦਾ ਹੈ। ਜਿਵੇਂ ਕਿ ਦੇਖੋ, ਅਸੀਂ ਸ਼ਬਦ ਪੜ੍ਹੇ ਸੀ ਚਲਾਕ ਕੁੜੀ, ਦੋ ਮੁੰਡੇ, ਢੇਰ ਸਾਰਾ ਬਰੂਦ, ਉਹ ਘਰ, ਮੇਰੀ ਕਿਤਾਬ। ਅਤੇ ਇਹਦੇ ਵਿੱਚ ਹੁਣ ਇਹਨਾਂ ਨੇ ਕੀ ਲੱਭਣੇ ਸੀਗੇ ਵਿਦਿਆਰਥੀਆਂ ਨੇ? ਅਧਿਆਪਕ ਨੇ ਪਹਿਲਾਂ ਨਾਮ ਕਿਹਾ ਸੀ ਅਤੇ ਫਿਰ ਵਿਸ਼ੇਸ਼ਣ ਕਿਹਾ ਸੀ, ਅਤੇ ਫਿਰ ਇਹਦੇ ਵਿੱਚ ਉਹ ਜਿਹੜੇ ਵਿਸ਼ੇਸ਼ਣ ਨੇ ਉਹ ਅਲੱਗ ਕਰਦੇ ਜਾਣਗੇ। ਅਤੇ ਇਸ ਤਰੀਕੇ ਨਾਲ ਹੀ ਅਧਿਆਪਕ ਵਿਦਿਆਰਥੀਆਂ ਕੋਲੋਂ ਪੁੱਛਦਾ ਜਾਂਦਾ ਅਤੇ ਉਹਨਾਂ ਤੋਂ ਉਹ ਲਿਖਦਾ ਜਾਂਦਾ ਹੈ, ਜਾਂ ਅਸੀਂ ਵਿਦਿਆਰਥੀਆਂ ਨੂੰ ਲਿਖਣ ਦੇ ਲਈ ਵੀ ਕਹਿ ਸਕਦੇ ਹਾਂ। ਅਤੇ ਤੁਸੀਂ ਨਾਲ ਨਾਲ ਇੱਧਰੋਂ ਪੜ੍ਹ ਕੇ ਉਹਦੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਲੈਸਨ ਪਲਾਨ ਆ ਉਹ ਰੈਡੀ ਕਰ ਸਕਦੇ ਹੋ। ਫਿਰ ਜਿਉਂ-ਜਿਉਂ ਬੱਚੇ ਸਾਨੂੰ ਉੱਤਰ ਦਿੰਦੇ ਜਾਂਦੇ ਨੇ ਅਤੇ ਨਾਲ ਨਾਲ ਅਸੀਂ ਬੱਚਿਆਂ ਨੂੰ ਜਿਹੜੀ ਫੀਡਬੈਕ ਆ ਉਹ ਵੀ ਦੇਣੀ ਹੈ। ਮੀਨਸ ਜੇਕਰ ਬੱਚੇ ਦਾ ਗਲਤ ਹੈ ਤਾਂ ਉਸ ਤੋਂ ਬਾਅਦ ਅਸੀਂ ਉਹਨੂੰ ਦਰੁਸਤ ਵੀ ਕਰਨਾ, ਠੀਕ ਵੀ ਕਰਨਾ ਹੈ। ਅਤੇ ਜਿਹੜੇ ਵਿਦਿਆਰਥੀ ਨੂੰ ਬਲੈਕ ਬੋਰਡ 'ਤੇ ਹੋ ਰਹੀ ਪ੍ਰਕਿਰਿਆ ਵੀ ਦੇਖਦੇ ਨੇ। ਜਦ ਅਧਿਆਪਕ ਨਾਮ ਤੋਂ ਵਿਸ਼ੇਸ਼ਕ ਵੱਲ ਨੂੰ ਜਿਹੜੀ ਰੇਖਾ ਉਹ ਖਿੱਚਦਾ ਹੈ ਅਤੇ ਵਿਆਖਿਆ ਕਰਦਾ ਹੈ ਕਿ ਵਿਸ਼ੇਸ਼ਣ ਕਿਹੜਾ, ਨਾਮ ਕਿਹੜਾ, ਵਿਸ਼ੇਸ਼ਕ ਕੀ ਹੁੰਦਾ, ਇਹਦੇ ਨਾਲ ਸਾਨੂੰ ਕੀ ਪਤਾ ਲੱਗਦਾ ਹੈ। ਇਹ ਅੱਖਰ ਉਸ ਨਾਮ ਦੀ, ਹੁਣ ਸਾਨੂੰ ਕੀ ਪਤਾ ਲੱਗਿਆ? ਜਦੋਂ ਅਧਿਆਪਕ ਬੋਲੇਗਾ ਤਾਂ ਵਿਦਿਆਰਥੀ ਦੱਸਣਗੇ ਕਿ ਇਹ ਵਿਸ਼ੇਸ਼ਤਾ ਦੱਸ ਰਿਹਾ ਹੈ, ਵੀ ਇਹ ਅੱਖਰ ਉਸ ਨਾਮ ਦੀ ਵਿਸ਼ੇਸ਼ਤਾ ਦੱਸ ਰਿਹਾ, ਤਾਂ ਉਹਨੂੰ ਅਸੀਂ ਕੀ ਕਹਾਂਗੇ? ਵਿਸ਼ੇਸ਼ਣ। ਅਤੇ ਅਧਿਆਪਕ ਉਹਨਾਂ ਨੂੰ ਸ਼ਾਬਾਸ਼ ਮੀਨਸ ਕਿ ਫੀਡਬੈਕ ਦੇਗਾ। ਅਤੇ ਹੁਣ ਤੁਸੀਂ ਦੇਖ ਰਹੇ ਹੋ ਚਲਾਕ ਦੋ, ਢੇਰ ਸਾਰਾ, ਉਹ ਮੇਰੀ, ਇਹ ਜਿਹੜੇ ਸ਼ਬਦ ਨੇ ਉਸ ਤਰੀਕੇ ਨਾਲ ਲਿਖੇ ਗਏ ਨੇ। ਅਤੇ ਉਸ ਤੋਂ ਬਾਅਦ ਜਿਹੜਾ ਅਧਿਆਪਕ ਹੈ ਐਂਡ ਦੇ ਵਿੱਚ ਉਹਨਾਂ ਨੂੰ ਕੀ ਪੁੱਛਦਾ ਕਿ ਵਿਦਿਆਰਥੀ ਅਧਿਆਪਕ ਉਪ ਵਿਸ਼ੇ ਅੱਗੇ ਵਿਸ਼ੇਸ਼ਣ ਲਿਖਦਾ ਹੈ ਅਤੇ ਸਾਰੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਾ ਹੋਇਆ ਕਹਿੰਦਾ ਕਿ ਅੱਜ ਅਸੀਂ ਵਿਸ਼ੇਸ਼ਣ ਦੀਆਂ ਕਿਸਮਾਂ ਨੂੰ ਸਮਝਾਂਗੇ ਜਾਂ ਪੜ੍ਹਾਂਗੇ। ਹੁਣ ਵਿਦਿਆਰਥੀਆਂ ਨੂੰ ਨਹੀਂ ਪਤਾ ਕਿ ਵਿਸ਼ੇਸ਼ਤਾ ਦੱਸ ਰਿਹਾ ਕਿ ਉਸ ਸ਼ਬਦ ਨੂੰ ਅਸਲ ਦੇ ਵਿੱਚ ਕੀ ਕਿਹਾ ਜਾਂਦਾ ਹੈ, ਵਿਸ਼ੇਸ਼ਣ।
ਰਜੇ, ਇਹਨੂੰ ਮੈਂ ਜਦੋਂ ਲੈਸਨ ਇਹ ਸਟਾਰਟ ਕੀਤਾ ਸੀ ਇਸ ਤਰ੍ਹਾਂ ਵਾਲਾ, ਤਾਂ ਉਹ 'ਚ ਖਾਸਣ ਸ਼ਬਦ ਵਰਤਿਆ ਸੀ, ਹੈ ਨਾ? ਤਾਂ ਤੁਸੀਂ ਉੱਥੇ ਵਿਸ਼ੇਸ਼ਣ ਵੀ ਲਿਖ ਸਕਦੇ ਹੋ। ਖਾਸਣ ਵੀ ਹੁੰਦਾ ਖਾਸੀਅਤ ਦੱਸਣ ਵਾਲਾ। ਤੁਸੀਂ ਉਹਦੇ ਅਕੋਰਡਿੰਗ ਚੇਂਜ ਕਰ ਲਿਓ। ਕਈ ਵਾਰ ਐਂਦਾ ਵੀ ਤੁਹਾਨੂੰ ਨਾ ਕਲੀਅਰ ਹੋਵੇ, ਮੈਂ ਤੁਹਾਨੂੰ ਤਾਂ ਨਹੀਂ ਦੱਸਿਆ ਸੀ। ਮੈਂ ਕਿਹਾ ਚਲੋ ਜਿਵੇਂ ਇਹਦੇ ਵਿੱਚ ਲੈਸਨ ਦੇ ਵਿੱਚ ਸ਼ਸ਼ੋਪੰਜ ਦੇ ਵਿੱਚ ਰੱਖਿਆ ਜਾਂਦਾ ਬੱਚਿਆਂ ਨੂੰ ਕਿ ਐਂਡ 'ਤੇ ਕੀ ਹੋਏਗਾ, ਮੈਂ ਤਾਂ ਹੀ ਤੁਹਾਨੂੰ ਉੱਥੇ ਕਲੀਅਰ ਨਹੀਂ ਕੀਤਾ ਸੀ। ਤੇ ਆਪਣਾ ਜਿਹੜਾ ਹੁਣ ਦੇਖੋ ਟੌਪਿਕ ਕੀ ਆ ਜਾਏਗਾ? ਵਿਸ਼ੇਸ਼ਣ, ਕਿ ਅਸੀਂ ਵਿਸ਼ੇਸ਼ਣ ਬਾਰੇ ਪੜਾਂਗੇ। ਤੇ ਹੁਣ ਸਟੂਡੈਂਟਸ, ਇਹ ਤੁਹਾਡਾ ਪਹਿਲੀ ਜਿਹੜੀ ਸਕਿੱਲ ਦਾ, ਪਹਿਲੇ ਜਿਹੜੇ ਕੌਸ਼ਲ ਦਾ ਪਾਠ ਯੋਜਨਾ ਸੀ ਤੇ ਇਸ ਤੋਂ ਅਗਲੇ ਦੇ ਵਿੱਚ ਅਸੀਂ ਕਰਾਂਗੇ ਸਵਾਲ ਪੁੱਛਣ ਦਾ ਕੌਸ਼ਲ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ। ਫਿਰ ਵੀ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਲੱਗਦੀ ਹੈ ਤਾਂ ਤੁਸੀਂ ਕਮੈਂਟ ਨਾਲ ਦੀ ਨਾਲ ਕਰ ਦੇਣਾ ਤੇ ਤਾਂ ਜੋ ਮੈਂ ਤੁਹਾਨੂੰ ਕਲੀਅਰ ਕਰ ਸਕਾਂ। ਕਈ ਵਾਰ ਰਜੇ ਹੁਣ ਤੁਹਾਡੇ ਜਿਵੇਂ ਪੇਪਰ ਚੱਲ ਰਹੇ ਨਾ, ਤਾਂ ਤੁਸੀਂ ਮੈਨੂੰ ਆਪਣੇ ਪੇਪਰ ਦੀ ਡੇਟ ਨਾਲ ਦੀ ਨਾਲ ਮੈਂਸ਼ਨ ਕਰ ਦਿਆ ਕਰੋ ਵੀ ਤੁਹਾਡਾ ਪੇਪਰ ਇਸ ਤਾਰੀਖ ਨੂੰ ਹੈ, ਕਿਉਂਕਿ ਮੋਸਟਲੀ ਮੈਂ ਰਜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਡੇਟ ਸ਼ੀਟ ਮੈਨੂੰ ਟਿਪਸ 'ਤੇ ਹੈ। ਤੇ ਜਿਵੇਂ ਹੁਣ ਤੁਸੀਂ GNDU ਦੇ, ਪੰਜਾਬ ਯੂਨੀਵਰਸਿਟੀ ਦੇ ਬੱਚੇ ਵੀ ਮੈਨੂੰ ਤੁਸੀਂ ਮੈਸੇਜ ਕਰਦੇ ਹੋ ਤਾਂ you are most welcome, but ਨਾਲ ਦੀ ਨਾਲ ਤੁਸੀਂ ਆਪਣੇ ਪੇਪਰ ਦੀ ਤਾਰੀਖ ਕਿੰਨੀ ਆ ਉਹ ਮੈਨੂੰ ਜ਼ਰੂਰ ਮੈਂਸ਼ਨ ਕਰ ਦਿਆ ਕਰੋ, ਤਾਂ ਮੈਂ ਤੁਹਾਨੂੰ ਟਾਈਮ ਤੋਂ ਪਹਿਲਾਂ ਵੀਡੀਓ ਬਣਾ ਕੇ ਤੁਹਾਡੇ ਲਈ ਅਪਲੋਡ ਕਰ ਸਕਾਂ। Thanks for watching and have a nice day.